ਦੇਖੋ, ਇੰਨੀ ਗਰਮੀ ਦੇ ਵਿੱਚ ਬਜ਼ੁਰਗ ਸਾਡੇ ਪ੍ਰਧਾਨ ਸਰਦਾਰ ਬਲਦੇਵ ਸਿੰਘ ਜੀ ਸੰਦੋਹਾ ਸਾਹਿਬ ਟੈਂਟ ਲਾ ਰਹੇ ਨੇ। ਆਂਦੇ ਵੀ ਯੂਪੀ ਤੋਂ ਸੰਗਤ ਆਉਣੀ ਆ, ਉਹਨਾਂ ਵਾਸਤੇ ਟੈਂਟ ਲਾ ਰਹੇ ਨੇ। ਸਰਦਾਰ ਸਰਜੀਤ ਸਿੰਘ ਜੀ ਪ੍ਰਧਾਨ ਸੰਗਰੂਰ,
ਗੱਲ ਕਰ ਲੈ ਬਾਪੂ।
ਸਰਦਾਰ ਦਰਸ਼ਨ ਸਿੰਘ ਜੀ, ਮਾਸਟਰ ਜੀ, ਸਾਰੇ ਵੇਖੋ ਇੰਨੀ ਗਰਮੀ ਦੇ ਵਿੱਚ, ਇਸ ਉਮਰ ਦੇ ਵਿੱਚ ਸਵੇਰ ਦੇ ਲੱਗੇ ਆ ਮੁੜਕੋ ਮੁੜਕੀ। ਹਾਂਜੀ ਪ੍ਰਧਾਨ ਜੀ, ਇਹ ਕਿਹਦੇ ਵਾਸਤੇ ਬਣਾ ਰਹੇ ਹੋ?
ਇਹ ਰਹਿਣ ਬਸੇਰੇ ਆਪਾਂ ਬਣਾ ਰਹੇ ਹਾਂਗੇ ਯੂਪੀ ਤੋਂ ਆਪਣੇ ਜਿਹੜੇ ਜੋ ਆਪਣਾ ਕ੍ਰਾਂਤੀ ਕਿਸਾਨ ਮੋਰਚਾ ਜਿਹੜਾ ਆਪਣੇ ਹਮਾਇਤ ਤੇ ਆਇਆ ਸੀ ਪਿੱਛੇ, ਉਹ ਪੂਰਨ ਤੌਰ ਤੇ ਇਸ ਮੋਰਚੇ ਦੇ ਨਾਲ ਜੁੜਨ ਵਾਸਤੇ ਇੱਥੇ ਪੱਕੇ ਆਪਣੇ ਜਿਹੜੇ ਰਹਿਣ ਬਸੇਰੇ ਬਣਾ ਕੇ ਇੱਥੇ ਪੱਕੇ ਬੈਠਣਗੇ ਆਪਣੇ ਨਾਲ, ਜਿਹੜੇ ਲੋਕ ਉੱਥੋਂ ਆ ਅੱਜ ਆ ਜਾਣਗੇ ਹੱਥ ਨੂੰ, ਉਹਨਾਂ ਵਾਸਤੇ ਆਪਾਂ ਇਹਦਾ ਪ੍ਰਬੰਧ ਕਰ ਰਹੇ ਹਾਂ।
ਹਾਂਜੀ, ਤੇ ਉਹਨਾਂ ਵਾਸਤੇ ਬਣਾ ਰਹੇ ਹੋ ਜੀ? ਸਵੇਰ ਦੇ ਲੱਗੇ ਹੋ ਗਰਮੀ 'ਚ, ਹੈਂ?
ਲੱਗੇਾਂਗੇ।
ਬਹੁਤ ਜੀ, ਬਹੁਤ ਕੁਰਬਾਨੀ ਆ ਪ੍ਰਧਾਨ ਸਾਹਿਬ ਤੁਹਾਡੀ।
ਸ਼ਾਮੀ ਤੱਕ ਇਹ ਸਾਰਾ ਮਤਲਬ ਜਿਹਨੇ ਉਹਨਾਂ ਕੰਪਨੀ ਕਰਕੇ।
ਮੈਂ ਨਾ ਬੀਕੇਯੂ ਸਿੱਧੂਪੁਰ ਦੇ, ਉਹਦਾ ਨਾਂ ਕੀ ਜਰਨੈਲ ਨੇ ਸਾਡੇ ਬਜ਼ੁਰਗ ਜਿਹੜੇ ਸਾਰੇ ਮੋਰਚੇ ਨੂੰ ਖਿੱਚੀ ਫਿਰਦੇ ਨੇ ਖਨੌਰੀ ਵਾਲੇ ਨੂੰ। ਧੰਨਵਾਦ ਜੀ।